ਹਾਂ, ਦਵਾਈਆਂ ਤੇ ਵੇਖ ਮੇਰੀਆਂ ਸਾਰੀਆਂ ਹੀ ਖਤਮ ਹੋਈਆਂ ਪਈਆਂ ਹੋਈਆਂ ਨੇ। ਆਹ ਵੇਖ, ਆਹੋ, ਚਲ ਆਵਾਜ਼ ਮਾਰ ਕੇ ਕਹਿੰਦੀ ਹਾਂ, ਕਿਰਪਾਲ, ਕਿਰਪਾਲ। ਸੁਣਦਾ ਹੀ ਨਹੀਂ ਪਿਆ। ਕਿਰਪਾਲ।
ਹਾਂਜੀ ਹਾਂਜੀ ਮਾਤਾ, ਕੀ ਸਵੇਰੇ ਸਵੇਰੇ ਖੱਪ ਪਾਈ ਜਾਨੀ ਆ?
ਆ ਪੁੱਤ, ਮੇਰੀਆਂ ਸਾਰੀਆਂ ਦਵਾਈਆਂ ਖਤਮ ਹੋਈਆਂ ਹੋਈਆਂ ਨੇ।
ਹਾਂ।
ਤੇ ਉਹ ਦਵਾਈਆਂ ਦਾ ਮੈਨੂੰ ਨਾ ਤੁਸੀਂ ਇੰਝ ਕਰੋ, ਤੁਸੀਂ ਮੈਨੂੰ ਦਵਾਈਆਂ ਲਿਆ ਕੇ ਦਿਓ।
ਅੱਛਾ।
ਹਾਂ, ਮੇਰੀਆਂ ਸਾਰੀਆਂ ਦਵਾਈਆਂ ਖਤਮ ਹੋਈਆਂ, ਕੋਈ ਢਿੱਡ ਪੀੜ ਦੀ ਹੋ, ਕੋਈ ਲੱਕ ਪੀੜ ਦੀ ਹੋ, ਕੋਈ ਕਿਤਨਾ, ਦਵਾਈ ਮੇਰੀ ਸਾਰੀਆਂ ਤਕਰੀਬਨ ਖਤਮ ਹੋਈਆਂ, ਚਾਰ ਦਿਨ ਹੋ ਗਏ ਮੇਰੀਆਂ ਖਤਮ ਹੋਈਆਂ ਹੋਈਆਂ ਦਵਾਈਆਂ ਨੂੰ।
ਉਹ ਤਾਂ ਮੈਨੂੰ ਪਤਾ ਵਾ ਜਿਹੜੀ ਜਿਹੜੀ ਦਵਾਈ ਲਿਆਉਣੀ ਆ, ਹਰ ਵਾਰੀ ਲਿਆਈ ਦੀ ਆ, ਪਰ ਇਸ ਵਾਰ ਜਿਹੜੀ ਵਾਰੀ ਆ ਨਾ, ਉਹ ਤੇ ਵੱਡੇ ਭਾ ਦੀ ਆ, ਮੇਰੀ ਥੋੜੀ ਵਾਰੀ ਆ।
ਹਾਂ,
ਮੈਂ ਤੇ ਪਿਛਲੇ ਮਹੀਨੇ ਤੁਹਾਨੂੰ ਲਾ ਲਿਆਤਾ ਸੀ ਮਹੀਨੇ ਦਾ ਸਟਾਕ, ਹੁਣ ਉਹਨਾਂ ਨੂੰ ਕਹੋ ਵੀ ਮਹੀਨੇ ਦਾ ਉਹ ਲਿਆ ਦੇਣ। ਤੇ ਇਸ ਤਰ੍ਹਾਂ ਹੀ ਹੋਇਆ ਸੀ ਆਪਣਾ ਫੈਸਲਾ ਵੀ ਵਾਰੀ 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 ਸਾਰੇ ਕਰਾਂਗੇ।
ਆਇਆ ਹੀ ਪੁੱਤਰ, ਘਰ ਦੇ ਵਿੱਚ ਹੋ ਕੇ ਇਹ ਕੁਛ ਵਾਰੀ ਵਾਰੀ।
ਜਦ ਸਾਂਝਾ ਹੀ ਸਾਂਝਾ ਹੀ ਪਰਿਵਾਰ ਆ ਤੇ ਫਿਰ ਜੋ ਵਾਰੀਆਂ ਬੰਨੀਆਂ ਆ ਤੇ ਉਹ ਸਾਰਿਆਂ ਨੇ ਤੇ ਉਤਨਾ ਹੀ ਕੰਮ ਕਰਨਾ ਚਾਹੀਦਾ ਨਾ, ਇੱਕੇ ਤੇ ਨਹੀਂ ਨਾ ਬੋਝ ਪਾ ਛੱਡਣਾ ਚਾਹੀਦਾ।
ਆਹੋ, ਆਹ ਤੇ ਮੈਂ ਅੱਜ ਹੀ ਨਵੀਂ ਗੱਲ ਕੋਈ ਸੁਣਨ ਡਈ ਆ। ਮੇਰੇ ਲਈ ਤਾਂ ਤੂੰ ਵੀ ਪੁੱਤਰ ਉਹੋ ਜਿਹਾ, ਉਹ ਵੀ ਪੁੱਤਰ ਉਹੋ ਜਿਹਾ।
ਤੁਸੀਂ ਨਾ ਉਹਨਾਂ ਨੂੰ ਆਵਾਜ਼ ਮਾਰ ਕੇ ਤੇ ਇੱਕ ਵਾਰੀ ਉਹਨਾਂ ਨਾਲ ਗੱਲ ਕਰ ਲਿਓ, ਉਹਨਾਂ ਨਾਲ ਗੱਲ ਕਰੋ, ਨਹੀਂ ਤਾਂ ਅ, ਦੂਸਰੇ ਦੀ ਡਿਊਟੀ ਲਾ ਲਿਓ, ਉਹਨਾਂ ਨੂੰ ਅਗਲੀ ਵਾਰੀ ਕਹਿ ਲਾਂਗੇ।
ਪੁੱਤਰ ਵੇਖ, ਮੇਰੇ ਵੱਲ ਭਾਵੇਂ ਤੂੰ ਲਿਆ ਤੇ ਭਾਵੇਂ ਉਹ ਲਿਆ ਕੇ ਦੇਵੇ, ਮੈਨੂੰ ਤੇ ਦਵਾਈਆਂ ਚਾਹੀਦੀਆਂ।
ਅੱਛਾ, ਨਹੀਂ ਤੇ ਵਾਰੀ ਤੇ ਉਹਦੀ ਹੀ।
ਹਾਂ, ਆਏ ਹਾਏ, ਭਾਵੇਂ ਵਾਰੀ ਹੋਵੇ ਕੁਛ ਕੁਝ, ਪਰ ਉਹ ਹੁਣ ਉਹਦਾ ਨਾ ਜਰਾ ਹੱਥ ਥੋੜਾ ਜਿਹਾ ਤੰਗ ਜਿਹਾ ਹੈਗਾ ਵੈ, ਤੇ ਇਸ ਤਰ੍ਹਾਂ ਕਰ, ਤੂੰ ਮੈਨੂੰ ਲਿਆ ਦੇ ਦਵਾਈਆਂ।
ਨਹੀਂ, ਮੈਂ ਹਰ ਮਹੀਨੇ ਦਾ ਠੇਕਾ ਨਹੀਂ ਲਿਆ ਮਾਤਾ।
ਹਾਏ ਹਾਏ ਪੁੱਤਰ, ਦੱਸ ਹੁਣ ਫਿਰ ਮੈਂ ਕਿਹਨੂੰ ਕਵਾਂ? ਚੱਲ ਤੈਨੂੰ ਮੈਂ ਤੈਨੂੰ ਅੱਗੇ ਕਹਿਣ ਡਈ ਹਾਂ, ਉਹਦਾ ਹੱਥ ਤੰਗ ਸ਼ੰਗ ਹੈਗਾ, ਕੋਈ ਨਹੀਂ ਅਗਲੇ ਮਹੀਨੇ ਮੈਂ ਉਹਨੂੰ ਫੇਰ ਕਹਿ ਦਾਂਗੀ ਕਿ ਚੱਲ ਕੋਈ ਨਹੀਂ, ਮੈਨੂੰ ਤੂੰ ਅੱਗੋਂ ਦੋ ਮਹੀਨੇ ਦੀਆਂ ਲਿਆ ਦੇ ਦਵਾਈਆਂ।
ਮੈਂ ਇੱਕ ਵਾਰ ਤੁਹਾਨੂੰ ਦੱਸ ਦਿੱਤਾ ਨਾ ਵੀ ਹਰ ਮਹੀਨੇ ਇੱਕੇ ਉੱਤੇ ਨਹੀਂ ਬੋਝ ਪਾਇਆ ਜਾ ਸਕਦਾ, ਮੈਨੂੰ ਵੀ ਖਰਚੇ ਆ।
ਉਹ ਤੇ ਠੀਕ ਹੈ, ਮੈਨੂੰ ਪਤਾ ਸਭ ਕੁਝ, ਮੈਂ ਇੱਥੇ ਬੈਠੀ ਸਭ ਕੁਝ ਵੇਖਦੀ ਹਾਂ, ਪਰ ਹੁਣ ਉਹਦੀ ਵੀ ਕੋਈ ਮਜਬੂਰੀ ਹੈ, ਮੇਰਾ ਮਤਲਬ ਉਹਦੇ ਕੋਲ ਆਪਣੇ ਕੋਲ ਖਰਚਾ ਘੱਟ ਹੁੰਦਾ ਵੈ, ਤੇ ਇਸ ਕਰਕੇ ਮੈਂ ਤੈਨੂੰ ਕਿਹਾ ਕਿ ਤੂੰ ਚੱਲ ਤੂੰ ਹੀ ਮੈਨੂੰ ਲਿਆ ਦੇ ਕੋਈ ਦਵਾਈ ਨੇ। ਤੇਰਾ ਤੇ ਚਲੋ ਕੰਮ ਕਾਰ ਵੀ ਚਲੋ ਮਹਾਰਾਜ ਦੀ ਕਿਰਪਾ ਨਾਲ ਬੜਾ ਸਹੀ ਹੈਗਾ ਵਾ, ਤੇ ਚੱਲ ਕੋਈ ਨਹੀਂ ਅਗਲੇ ਮਹੀਨੇ ਮੈਂ ਉਹਨੂੰ ਕਵਾਂਗੀ ਪੁੱਤਰ ਤੂੰ ਮੈਨੂੰ ਦੋ ਮਹੀਨਿਆਂ ਦੀਆਂ ਲਿਆ ਦੇ।
ਹੁਣ ਕਿੰਨੇ ਦਿਨਾਂ ਦੀ ਹੈਗੀ ਆ?
ਆ ਦਵਾਈ ਹੈ ਹੀ ਨਹੀਂ, ਦਵਾਈਆਂ ਸਾਰੀਆਂ ਖਤਮ ਹੋਈਆਂ, ਇੱਕ ਇੱਕ ਗੋਲੀ ਸਾਰੀ ਰਹਿ ਗਈ ਹੈ। ਤੇ ਇਸ ਕਰ ਮੈਨੂੰ ਅੱਜ ਨਾ ਸਾਰੀਆਂ ਦਵਾਈਆਂ ਲਿਆ ਦੇ।
ਵੇਖ ਦਵਾਈਆਂ ਦਾ ਕਿਸ ਤਰ੍ਹਾਂ ਕਹਿਣ ਡਈ ਹੈ। ਇਹ ਬਾਹਰ ਆਉਣ ਤੇ ਸੀ ਜਰਾ ਕੁ, ਇਹਨਾਂ ਨਾਲ ਮੈਂ ਗੱਲ ਕਰਦੀ ਹਾਂ। ਇੱਧਰ ਆਓ ਜਰਾ ਕੁ।
ਕੀ ਹੋਇਆ?
ਆ ਕੀ ਮਾਤਾ ਕਹਿਣ ਡਈ ਆ? ਆ ਤੁਸੀਂ ਕਾਹਦੀਆਂ ਨੂੰ ਮਾਤਾ ਦੀਆਂ ਦਵਾਈਆਂ ਮੰਨ ਆਏ ਜੇ?
ਤੇ ਫਿਰ ਕੀ ਹੋਇਆ? ਮੈਂ ਉਹਨਾਂ ਨਾਲ ਵੇਖ ਲੈਨੇ ਆ, ਤੁਸੀਂ ਤੁਸੀਂ ਗੱਲ ਕਰ ਲਓ ਭਰਜਾਈ ਨਾਲ, ਸ਼ਾਇਦ ਉਹ ਮੰਨ ਜਾਣ।
ਕੀ ਵੇਖ ਲੈਨੇ ਆ? ਨਹੀਂ, ਮੈਂ ਕਹਤਾ ਭਰਜਾਈ ਨਾਲ ਗੱਲ ਕਰਾਂ, ਮੈਨੂੰ ਤਾਂ ਲੱਗਦਾ ਤੁਸੀਂ ਮੰਨ ਵੀ ਗਏ ਜੇ ਕਿ ਆਖੇ ਮੈਂ ਦਵਾਈਆਂ ਲਿਆ ਦਿੰਦਾ।
ਨਹੀਂ, ਮੈਂ ਮੰਨਿਆ ਨਹੀਂ ਆ, ਪਰ ਉਹਨਾਂ ਨੂੰ ਹੁਣ ਦਵਾਈ ਤੇ ਲਿਆ ਕੇ ਦੇਣੀ ਆ ਨਾ।
ਹਾਂ, ਦਵਾਈ ਕਾਹਦੀ ਆ? ਮਾਤਾ ਜਿਹੜੀ ਆ ਨਾ ਉਹਨਾਂ ਦੀ ਬਣਦੀ। ਵੇਖੋ ਕੀ ਕਹਿਣ ਡਈ ਆ, ਆਖੇ ਉਹਦਾ ਹੱਥ ਆ ਕੇ ਤੰਗ ਹੈਗਾ, ਹੋਰ ਖਰਚੇ ਕਰਨ ਨੂੰ ਬਥੇਰੇ ਖਰਚੇ ਕਰਨ ਡਿਆ, ਨੂੰਹ ਉਹਦੀ ਕੰਮ ਕਰਨ ਡਈ ਆ, ਹੈਂ ਪੁੱਤ ਉਹਦਾ ਕੰਮ ਕਰਨ ਡਿਆ, ਦੁਕਾਨ ਤੇ ਬਥੇਰੀ ਦੁਕਾਨ ਚ ਜਿਹੜੀ ਦੁਕਾਨ ਤੇ ਗਾਹਕ ਤੇ ਗਾਹਕ ਚੜਿਆ ਹੋਇਆ ਤੇ ਹਜੇ ਕੰਮ ਘੱਟ ਆ। ਬਸ ਤੁਹਾਡਾ ਨਾ ਉਹਨੂੰ ਇਹ ਵੇਖਦੀ ਹੈ ਸਰਕਾਰੀ ਨੌਕਰੀ ਤੇ ਤਨਖਾਹ ਵੱਜੀ ਜਾਂਦੀ ਆ, ਤਦ ਮਾਤਾ ਮਗਰ ਪਈ ਆ। ਤਾਂ ਮੈਂ ਗੱਲ ਦੱਸਾਂ,
ਉਹ ਆਹੋ, ਪ੍ਰਾਈਵੇਟ ਕੰਮਾਂ ਦਾ ਤੇ ਫਿਰ ਇਸ ਤਰ੍ਹਾਂ ਹੀ ਆ ਨਾ, ਕਦੇ ਉਤਾਰ ਕਦੇ ਚੜਾ।
ਲੈ ਤੁਸੀਂ ਉਹ ਤਰ੍ਹਾਂ ਦੀ ਗੱਲ ਕਰਨ ਡੇ ਜੇ, ਉਹ ਪ੍ਰਾਈਵੇਟ ਕੰਮਾਂ ਦਾ ਜ਼ਿਆਦਾ ਵਾਧਾ ਜੇ, ਸਗੋਂ ਸਾਨੂੰ ਤਾਂ ਬੱਝੀ ਤਨਖਾਹ ਮਿਲਦੀ ਆ। ਆ ਪ੍ਰਾਈਵੇਟ ਕੰਮਾਂ ਵਾਲੇ ਥੋੜੀ ਕਿਤੇ ਕਮਾਈ ਕਰਦੇ। ਨਾਲੇ ਉਹਦੀ ਦੁਕਾਨ ਤੇ ਵੈਸੇ ਬੜੀ ਚੱਲਦੀ ਆ, ਰਿਲ ਦੀ ਬੜੀ ਦੁਕਾਨ ਚੱਲਦੀ ਜੇ।
ਚਲੋ ਉਹ ਭਾਜੀ ਤੇ ਹੈ ਨਹੀਂ ਆ, ਭਾਬੀ ਨਾਲ ਗੱਲ ਕਰਕੇ ਵੇਖ ਲਓ।
ਹਾਂ, ਮੈਂ ਕਾਹਦੀ ਗੱਲ ਕਰਾਂ, ਮੈਂ ਕਾਹਦੀ ਗੱਲ ਕਰਾਂ?
ਉਹਨਾਂ ਨੂੰ ਕਹੋ ਵੀ ਉਹਨਾਂ ਦੀ ਦਵਾਈ ਮੁੱਕ ਗਈ, ਮਾਤਾ ਦੀ ਦਵਾਈ ਲਿਆ ਦਿਓ ਭਾਈ।
ਮੇਰੀ ਗੱਲ ਸੁਣ ਲਓ ਜੀ, ਜੋ ਮਰਜ਼ੀ ਆ।
ਹੂੰ ਹੂੰ
ਕੀ ਹੋਇਆ ਭੈਣ ਜੀ?
ਨਹੀਂ ਗੱਲ ਸੁਣੋ, ਆ ਬੜਾ ਤੁਸੀਂ ਕਹਿਣ ਆ ਗਏ ਜੇ, ਆ ਜਦੋਂ ਦਵਾਈ ਮੁੱਕਦੀ ਮੈਨੂੰ ਤਾਂ ਤੁਸੀਂ ਬੜੀ ਛੇਤੀ ਕਹਿ ਦਿੰਦੇ ਜੇ ਕਿ ਮਾਤਾ ਦੀ ਦਵਾਈ ਮੁੱਕ ਗਈ ਆ ਤੇ ਇਸ ਵਾਰ ਕਿਰਪਾਲ ਦੀ ਵਾਰੀ ਆ।
ਕੀ ਤੁਸੀਂ ਅੱਜ ਭੈਣ ਜੀ ਸਵੇਰ ਦਾ ਟਾਈਮ, ਤੁਸੀਂ ਗੁੱਸੇ ਦੇ ਮੂਡ ਦੇ ਵਿੱਚ ਹੈਗੇ ਹੋ।
ਨਹੀਂ ਗੁੱਸੇ ਤੁਹਾਨੂੰ ਨਹੀਂ ਪਹਿਲਾਂ ਪਤਾ ਲੱਗਦਾ ਦਵਾਈ ਲਿਆ ਕੇ ਦੇਣੀ ਆ?
ਦਵਾਈ ਫੇਰ ਕਿ ਪਿਛਲੇ ਮਹੀਨੇ ਭਾਜੀ ਇਹ ਗਏ ਹੋਏ ਬਾਹਰ ਤੇ ਭਾਜੀ ਲਿਆ ਦੇਣ, ਜਦੋਂ ਆਉਣਗੇ ਉਦੋਂ ਮੈਂ ਕਰ ਲਾਂਗੀ ਤੁਹਾਡੇ ਨਾਲ।
ਨਹੀਂ ਲਿਆ ਦੇ ਰੇ ਪੈਸੇ ਦੇ
ਪੈਸੇ ਵੀ ਦੇ ਦੇਵਾਂਗੇ, ਦੱਸ ਭਰਾ ਭਰਾ ਜਾਣਨ ਅਸੀਂ, ਤੁਸੀਂ ਸੋਹਣੇ ਲੱਗਦੇ ਆ ਗੱਲ ਕਰਦੇ ਆ।
ਤੇ ਬਿਲਕੁਲ ਸੋਹਣੇ ਲੱਗਦੇ ਆ, ਸੋਹਣੇ ਕਿ ਨਹੀਂ?
ਇਸ ਤਰ੍ਹਾਂ ਨਹੀਂ ਭੈਣ ਜੀ, ਵੇਖੋ ਸਾਂਝਾ ਪਰਿਵਾਰ ਹੈ, ਕੋਈ ਉਹੋ ਜਿਹੀ ਗੱਲ ਨਹੀਂ ਗੀ। ਭਾਜੀ ਲਿਆ ਦੇਣਗੇ ਅਗਲੇ ਮਹੀਨੇ। ਅ, ਇਸ ਮਹੀਨੇ ਮੇਰੀ ਗੱਲ ਸੁਣੋ, ਹੁਣ ਭਾ ਭਾਜੀ ਲਿਆ ਦੇਣ ਅਗਲੇ ਮਹੀਨੇ, ਤਿੰਨ ਮਹੀਨੇ ਦੇ ਅਸੀਂ ਲਿਆ ਦਾਂਗੇ। ਸਾਨੂੰ ਦਵਾਈ ਦੀ ਕੋਈ ਟੈਨਸ਼ਨ ਨਹੀਂ ਗੀ, ਮਾਤਾ ਵਿਚਾਰੀ ਦੀ ਕਾਹਦੀ ਟੈਨਸ਼ਨ ਹੈਗੀ ਹੈ?
ਨਹੀਂ ਭੈਣੇ, ਤੂੰ ਕਹਿ ਦੇਨੀ ਤਿੰਨ ਮਹੀਨੇ, ਪਿਛਲੇ ਮਹੀਨੇ ਤੂੰ ਕਿਹਾ ਸੀ ਆ ਦਵਾਈ ਦਾ ਖਰਚਾ ਛੇ ਮਹੀਨੇ ਦਾ ਮੈਂ ਸਾਂਭੂਗੀ, ਸਾਂਭਿਆ? ਪੰਦਰਾਂ ਦਿਨਾਂ ਦੀ ਦਵਾਈ ਲਿਆ ਕੇ ਬਾਅਦ ਚ ਸਾਡੇ ਬਾਤਾ ਸਿਆਪਾ ਬਾਤਾ।
ਉਦੋਂ ਉਦੋਂ ਜਿਹੜੀ ਵੰਡੀਆਂ ਪੈ ਗਈਆਂ ਸੀ।
ਹਾਂ ਤੇ ਵੰਡੀਆਂ ਪਾਈਆਂ ਕਿੰਨੇ ਆ?
ਤੁਸੀਂ ਤੁਸੀਂ ਵੱਡੇ ਹੈਗੇ, ਤੁਸੀਂ ਹੀ ਪਾਣੀਆਂ ਵਾ।
ਮੈਂ ਮੈਂ ਪਾਈਆਂ ਵੰਡੀਆਂ? ਮੈਂ ਕਾਹਦੀਆਂ ਵੰਡੀਆਂ ਪਾਈਆਂ?
ਤੁਸੀਂ
ਵੰਡੀਆਂ ਤੁਸੀਂ ਪਾਈਆਂ, ਵੰਡੀਆਂ ਤੁਸੀਂ ਪਾਈਆਂ। ਤੁਸੀਂ ਕਿਹਾ ਕਿ ਸਾਡੇ ਕੋਲ ਖਰਚਾ ਨਹੀਂ ਸਾਂਭਿਆ ਜਾਂਦਾ। ਤੁਸੀਂ ਚ ਤੁਸੀਂ ਤਾਂ ਬਸ ਮੈਨੂੰ ਹੀ ਗਲਤ ਕਹੋਗੇ ਨਾ।
ਵੇਖੋ ਭੈਣ ਜੀ, ਭਾਜੀ ਕੋਈ ਇਹ ਗੱਲ ਹੋਈ ਸੀ? ਭੈ- ਭੈਣ ਜੀ ਆਏ ਜਦੋਂ ਵੇਲੇ ਮੈਂ ਛੋਟੀ ਸੀ, ਤੁਸੀਂ ਜਿੱਦਾਂ ਕਰੇਗੇ ਮੈਂ ਤੁਹਾਡੀ ਜੀ ਹਜ਼ੂਰੀ ਕਰੀ ਗਈ ਆ।
ਬਹਿਸ ਨਾ ਕਰੋ, ਬਹਿ ਕੇ ਗੱਲ ਕਰ ਲੈਨੇ ਆ, ਆਰਾਮ ਨਾਲ ਗੱਲ ਕਰ ਲਓ।
ਇਹਨਾਂ ਨੇ ਕਿਹਾ ਵਾ ਵੰਡੀ ਪਾ ਲਓ, ਬੈਠ ਕੇ ਗੱਲ ਹੀ ਨਹੀਂ ਕਰਦੇ, ਇਹ ਬਾਹਰ ਗਏ ਦੇ ਆ।
ਨਹੀਂ ਹੋਰ ਕੰਮ ਤੁਹਾਡੇ ਕਿਉਂ ਹੁੰਦੇ? ਬੇ ਤੇ ਮਾਤਾ ਤਾਂ ਹਮੇਸ਼ਾ ਤੁਹਾਡਾ ਹੀ ਸੋਚਦੀ ਹੈ। ਹੈਂ
ਤੁਸੀਂ ਨਹੀਂ ਲਿਆ ਕੇ ਦੇਣੀ ਦਵਾਈ?
ਨਹੀਂ ਮੈਂ ਨਹੀਂ ਲਿਆ ਕੇ ਦੇਣੀ, ਐਸ ਵਾਰ ਵਾਰੀ ਤੁਹਾਡੀ ਆ।
ਚਲ ਕੋਈ ਗੱਲ ਨਹੀਂ। ਇਹ ਭਾਜੀ ਤੁਸੀਂ ਆਉਂ ਕਰੋ, ਇਹ ਆਂਦੇ ਆ ਨਾ ਬਹੁਤੀ ਕਹ ਤੁਹਾਨੂੰ ਗੂਗਲ ਤਾਂ ਤੁਸੀਂ ਭੈਣ ਜੀ ਨਾ ਬੋਲੋ, ਮੈਂ ਆਪਣੇ ਵੀਰ ਜੀ ਨਾਲ ਗੱਲ ਕਰਦੀ।
ਇਹ ਕਿਉਂ ਕਹਿਣ, ਇਹ ਕਿਉਂ ਕਹਿਣ, ਕਿਉਂ ਕਿਉਂ ਨਾ ਬੋਲਾਂ? ਕਿਉਂ, ਕਾਹਦੇ ਵਾਸਤੇ? ਤੁਸੀਂ ਵੀਰ ਜੀ ਨੂੰ ਮਨਾ ਲੈਣਾ ਤੇ ਵੀਰ ਜੀ ਨੇ ਮੰਨ ਜਾਣਾ।
ਤੁਸੀਂ ਤੇ
ਮੇਰੇ ਨਾਲ ਉਹ ਫਿਰ ਗਰਮ ਸਰਦ ਹੋਣਗੇ, ਭਾਜੀ ਹੁਣੀ ਤੁਸੀਂ ਨਾ ਅ, ਆਪੇ ਹੀ ਗੱਲ ਕਰਕੇ।
ਤੇ ਫਿਰ ਜੇ ਤੁਸੀਂ ਮੰਨਣਾ ਹੀ ਹੁੰਦਾ ਜੇ ਤੇ ਫਿਰ ਮੈਨੂੰ ਇੰਨਾ ਕਾਹਨੂੰ ਸਿਰ ਖਪਾਉਣ ਨੂੰ ਕਹਿ ਦਿੰਦੇ ਜੇ?
ਠੀਕ ਹੈ
ਮੈਂ ਮੰਨਣ ਦੀ ਥੋੜੀ ਗੱਲ ਕਰਨ ਡਿਆ ਆ।
ਹਾਂ,
ਭਾਜੀ, ਇਸ ਤਰ੍ਹਾਂ ਕਰੋ, ਭੈਣ ਜੀ ਨਾਲ ਲੜਾ- ਨਹੀਂ ਲੜ- ਲੜਨਾ ਨਹੀਂ ਅਸੀਂ ਆਪ ਘਰ ਦੇ ਵਿੱਚ। ਇਹ ਮੇਰੀ ਨੂੰਹ ਵੱਲੋਂ ਕਹਿਣ ਡੇ ਨਾ, ਇਸ ਤਰ੍ਹਾਂ ਕਿੰਨੀ ਇੱਜ਼ਤ ਕਰਦੀ ਹੈ ਇਹਨਾਂ ਦੀ, ਫਿਰ ਭੈਣ ਜੀ ਕਹਿੰਦੇ ਆ
ਨਹੀਂ ਤਾਂ ਉਹਨੂੰ ਕਹਦੇ ਡਾਂਗ ਮਾਰਦੇ ਮੇਰੇ ਸਿਰ 'ਚ।
ਕਾਹਦੇ ਵਾਸਤੇ ਤੁਸੀਂ ਵੱਡੇ ਡਾਂਗ ਐ ਵੀ ਮਾਰਦੇ।
ਨਹੀਂ, ਉਹਨੂੰ ਕਹਦੇ ਡਾਂਗ ਮਾਰਦੇ।
ਇੱਕ ਮਿੰਟ
ਉਹ ਬੱਸ ਕਰੋ, ਬੱਸ ਕਰੋ,
ਹੈਂ, ਉਹਨੂੰ ਕਹਦੇ ਡਾਂਗ ਮਾਰਦੇ।
ਭੈਣ,
ਉਹ ਬੱਸ ਕਰੋ, ਮਾਤਾ ਦੀ ਦਵਾਈ ਦਾ ਰੌਲਾ ਕਾਹਨੂੰ ਪਾਈ ਜਾਂਦੇ ਜੇ?
ਮੇਰੀ ਗੱਲ ਸੁਣੋ, ਜੇ ਉਹ ਡਾਂਗ ਮਾਰੇਗੀ ਤਾਂ ਕੱਲ੍ਹ ਨੂੰ ਤੁਹਾਡੀ ਨੂੰਹ ਆਏ, ਤੁਸੀਂ ਉਹਨੂੰ ਕਹੋਗੇ ਨੂੰਹ ਆ, ਉਹਨੂੰ ਚੰਗੀ ਸਿੱਖਿਆ ਦੇਣੀ ਹੈ, ਅਸੀਂ ਮਾੜੀ ਨਹੀਂ ਦੇਣੀ।
ਹਾਂ, ਪਤਾ ਮੈਨੂੰ ਜਿੰਨੀ ਕੁ ਦੇਣੀ ਆ, ਪਤਾ ਮੈਨੂੰ, ਅੰਦਰ ਖਾਤੇ ਸਾਰਾ ਸਮਝਾਨੀ ਆ।
ਭਾਜੀ ਤੁਸੀਂ ਆਉਂ ਕਰੋ, ਭਾਜੀ ਤੁਸੀਂ ਆਉਂ ਕਰੋ, ਤੁਸੀਂ ਦਵਾਈ ਲਿਆ ਦਿਓ ਤੇ ਤੁਹਾਨੂੰ ਗੂਗਲ ਪੇ ਕਰ ਦੇਣਗੇ, ਪੈਸੇ ਕਰ ਦੇਣਗੇ,
ਵੇਖਿਆ ਵੇਖਿਆ, ਇਸ ਤਰ੍ਹਾਂ ਕਰਦੀ ਜੇ। ਗੂਗਲ ਪੇ ਕਰ ਦੇ।
ਚਲੋ ਅ, ਸੋਚ ਸੋਚਦੇ
ਠੀਕ ਹੈ? ਜਿੰਨੇ ਜਿੰਨੇ ਦੀ ਵੀ ਆਂਦੀ ਹੈ ਤੁਸੀਂ ਲਿਆ ਦਿਓ ਉਹਨਾਂ ਨੂੰ ਦਵਾਈ।
ਸੋਚਦੇ।
ਬਹੁਤ ਭੈਣ ਜੀ ਬੋਲਦੇ ਆ ਸੱਚੀ, ਇੱਕ ਦਵਾਈ ਪਿੱਛੇ ਇਹਨਾਂ ਨੇ ਇੰਨਾ ਕਲੇਸ਼ ਪਾਤਾ ਨਾ, ਕੋਈ ਹੱਦ ਹੀ ਨਹੀਂ। ਇੱਕ ਮੇਰੀ ਨੂੰਹ ਵੱਲੋਂ ਇੰਨਾ ਸੁਣਾਉਂਦੇ ਆ, ਮੇਰੀ ਨੂੰਹ ਵਿਚਾਰੀ ਕੀ ਕਹਿਣ ਡਈ ਹੈ ਕਿਸੇ ਨੂੰ, ਕੁਛ ਨਹੀਂ ਕਹਿੰਦੀ, ਫਿਰ ਬੋਲਦੇ ਰਹਿੰਦੇ ਆ। ਠੀਕ ਹੋ?
ਹਾਂ।
ਕੀ ਹੋਇਆ ਮਾਤਾ ਜੀ? ਸਵੇਰੇ ਸਵੇਰੇ ਕਲੇਸ਼ ਪਿਆ ਇਹੀ ਦਵਾਈਆਂ ਦਾ। ਨਾਲੇ ਮੈਂ ਕਿਹਾ ਸਬਜ਼ੀ ਫੜ ਲਈ, ਆ ਲਓ ਫੜੋ ਤੁਸੀਂ ਦਵਾਈ ਲੈ ਲਓ।
ਅੱਛਾ।
ਮੈਂ ਵੀਰ ਜੀ ਨੂੰ ਕਹਿ ਦਾਂਗੀ ਤੇ ਰਹਿਣ ਦੇਣ ਦਵਾਈ, ਤੁਸੀਂ ਦਵਾਈ ਦੀ ਟੈਨਸ਼ਨ ਨਹੀਂ ਲੈਣੀ ਕੋਈ ਵੀ।
ਅੱਛਾ। ਨਹੀਂ ਧੀਏ, ਉਹ ਤੇ ਤੇਰੀ ਗੱਲ ਤੇ ਠੀਕ ਹੈ ਕਿ ਮੈਂ ਟੈਨਸ਼ਨ ਤੇ ਨਹੀਂ ਲੈਤੀ।
ਹਾਂ, ਕੋਈ ਟੈਨਸ਼ਨ ਨਹੀਂ ਲੈਣੀ ਤੁਸੀਂ ਦਵਾਈ ਦੂਈ ਵੱਲੋਂ। ਜਸਵੀਰ ਭੈਣ ਜੀ ਬਹੁਤ ਬੋਲਦੇ ਪਏ ਸੀ, ਮੈਂ ਤੇ ਵੇਲੇ ਵੱਡੀ ਭੈਣ ਸਮਝਦੀ ਹਾਂ ਉਹਨਾਂ ਨੂੰ, ਛੋਟੀ ਨੂੰ ਮੈਨੂੰ ਕਹਿੰਦੇ ਤੇਰੀ ਨੂੰਹ ਆਈ ਮੈਨੂੰ ਡਾਂਗ ਮਾਰ ਦੇਗੀ, ਇਹ ਕਰਦੇ, ਕੋਈ ਗੱਲਾਂ ਕਰਨ ਵਾਲੀਆਂ ਹੈਗੀਆਂ ਭੈਣ ਮਾਤਾ ਜੀ?
ਹਾਂ। ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ ਕੋਈ ਨਹੀਂ ਧੀਏ, ਮੈਂ ਸਮਝਾ ਦਾਂਗੀ ਉਹਨਾਂ ਨੂੰ ਵੀ ਸਮਝਾ ਲਾਂਗੇ।
ਇਹ ਬਾਹਰ ਗਏ ਆ, ਮੈਂ ਇਹਨਾਂ ਨੂੰ ਫੋਨ ਕਰ ਦਾਂਗੀ, ਇਹਨਾਂ ਨੇ ਮੇਰੇ ਕੋਲ ਥੋੜ੍ਹੇ ਬਹੁਤੇ ਪੈਸੇ ਹੈਗੇ ਸੀ, ਤੁਸੀਂ ਇਹ ਦਵਾਈ ਤੁਹਾਡੀ ਪੰਦਰਾਂ ਦਿਨ ਦੀ ਲੈਣ ਦੀ ਹੈ, ਹੈਂ ਫਿਰ ਪੰਦਰਾਂ ਦਿਨ ਦੀ ਲੈ ਆਵਾਂਗੇ।
ਅੱਛਾ। ਅੱਛਾ। ਹਾਂ,
ਭੈਣ ਜੀ ਨੂੰ ਤੁਸੀਂ ਇੱਕ ਗੱਲ ਸਮਝਾ ਦੇਣਾ, ਜੇ ਦਵਾਈ ਲਿਆਣੀ ਲੈ, ਬੋਲਿਆ ਨਾ ਕਰਨ ਉੱਚੀ।
ਕੋਈ ਗੱਲ ਨਹੀਂ, ਮੈਂ ਸਮਝਾ ਦਿਆਂਗੀ। ਹਾਂ ਹਾਂ
ਤੁਸੀਂ ਸਾਡੀ ਮਾਂ ਆ ਗਏ ਜੇ, ਤੁਸੀਂ ਸਾਨੂੰ ਪਾ ਇਹਨਾਂ ਨੂੰ ਪਾਲਿਆ ਪੋਸਿਆ, ਸਾਰੀ ਜਾਇਦਾਦ ਬਣਾਈ ਹੈ, ਤੁਸੀਂ ਕਿਹਦੇ ਵਾਸਤੇ ਬਣਾਈ ਹੈ? ਤੇ ਅਸੀਂ ਹਾਂ ਦਵਾਈਆਂ ਪਿੱਛੇ ਥੋੜ੍ਹੀ ਲੜਨਾ ਵਾ ਅਸੀਂ, ਹੈਂ?
ਹਾਂ, ਮੈਂ ਤੁਹਾਡੇ ਵਾਸਤੇ ਬਣਾਈ ਏ। ਲੜਨਾ ਨਹੀਂ, ਨਹੀਂ ਕੋਈ ਨਹੀਂ, ਮੈਂ ਸਮਝਾ ਦਿਆਂਗੀ।
ਉਹਨਾਂ ਨੂੰ ਸਮਝਾ ਦੇਣਾ। ਮੈਂ ਦਵਾ ਮੈਂ ਹੁਣ ਸਬਜ਼ੀ ਵੀ ਲੈ ਆਈ, ਤੁਸੀਂ ਕਹਿੰਦੇ ਸੀ ਨਾ ਭਰਥਾ ਖਾਣਾ ਵਾ, ਤੇ ਮੈਂ ਬੈਂਗਣ ਲੈ ਆਈ ਹਾਂ, ਠੀਕ ਹੈ?
ਤੇ ਅੱਛਾ। ਅੱਛਾ।
ਭਰਥਾ ਬਣਾ ਲਈਏ?
ਹਾਂ ਹਾਂ ਹਾਂ, ਭੜਥਾ ਬਣਾ ਲਓ, ਕੋਈ ਗੱਲ ਨਹੀਂ।
ਤੇ ਜੇ ਦਾਲ ਦੂਲ ਕਹੋ ਤੁਸੀਂ ਨਹੀਂ ਠੀਕ, ਮੂੰਗੀ ਧੋਤੀ ਦਾਲ ਵੀ ਬਣਾ ਲਾਂਗੇ।
ਉਹ ਨਹੀਂ ਨਹੀਂ, ਕੋਈ ਨਹੀਂ, ਮੈਂ ਖਾ ਲੈਂਦੀ ਹੁੰਦੀ ਹਾਂ, ਕੋਈ ਗੱਲ ਨਹੀਂ ਇੱਕ ਦਾ।
ਕਿਰਨ ਨੇ ਆ ਜਾਣਾ ਵਾ, ਕਿਰਨ ਗਈ ਨਾ ਨੌਕਰੀ ਤੇ ਜਾਂਦੀ ਹੈ, ਭੈਣ ਜੀ ਨੇ ਉਹ ਵੀ ਮਿਹਣਾ ਮਾਰਤਾ ਵਾ ਕਿ ਤੇਰੀ ਨੂੰਹ ਨੌਕਰੀ ਜਾਂਦੀ ਹੈ, ਇਹ ਕਰਦੀ ਹੈ, ਉਹ ਕਰਦੀ ਹੈ, ਇਸ ਤਰ੍ਹਾਂ ਥੋੜ੍ਹੀ ਕਹਿਣਾ ਚਾਹੀਦਾ ਵਾ।
ਅੱਛਾ। ਹਾਂ, ਕੀ ਕਹਿੰਦੇ? ਪੁੱਤਰ ਵੇਖ, ਮੈਂ ਤੈਨੂੰ ਇੱਕ ਗੱਲ ਕਰਨੀ ਆ, ਇਹ ਦਵਾਈਆਂ ਪਿੱਛੇ ਨਾ ਤੁਸੀਂ ਦੋਵੇਂ ਨਾ ਲੜਿਆ ਕਰੋ।
ਹਾਂਜੀ। ਠੀਕ ਹੈ,
ਆ ਅੱਜ ਤੋਂ ਬਾਅਦ ਤੁਸੀਂ ਲੜਨਾ ਨਹੀਂ। ਤੇ ਨਾਲੇ ਮੈਂ ਤੈਨੂੰ ਇੱਕ ਗੱਲ ਹੋਰ ਕਹਿਣ ਲੱਗੀ ਆ।
ਨਹੀਂ ਲੜਦੇ। ਹਾਂਜੀ ਦੱਸੋ।
ਮੈਂ ਕਹਿੰਦੀ ਆ ਕਿ ਚੱਲ ਆਪਾਂ ਕੌਂਸਲਰ ਨੂੰ ਕਹਿ ਕੇ ਤੇ ਮੈਂ ਪੈਨਸ਼ਨ ਹੀ ਨਾ ਲਵਾ ਲਵਾਂ।
ਹੂੰ ਕਾਹਦੀ ਪੈਨਸ਼ਨ? ਬੇਇੱਜ਼ਤੀ ਕਰਵਾਉਣੀ ਜੇ? ਪੰਦਰਾਂ ਸੌ ਰੁਪਏ ਸਾਰੀ ਪੈਨਸ਼ਨ ਮਿਲਦੀ ਹੈ ਤੇ ਪੰਜ ਹਜ਼ਾਰ ਦੀ ਤੁਹਾਡੀ ਚਾਰ ਹਜ਼ਾਰ ਦੀ ਦਵਾਈ ਆ ਜਾਂਦੀ ਹੈ।
ਆਏ ਹਾਏ, ਆਏ ਹਾਏ, ਤੇ ਚੱਲ ਕੋਈ ਥੋੜਾ ਬਹੁਤਾ ਤੇ ਫਰਕ ਪਵੇਗਾ ਹੀ ਨਾ।
ਉਹ ਨਹੀਂ ਮਾਤਾ ਜੀ, ਨਾ ਨਾ, ਜਿਹੜਾ ਪੰਦਰਾਂ ਸੌ ਕੋਈ ਗੱਲ ਨਹੀਂ, ਸਾਢੇ ਸੱਤ ਸੱਤ ਸੌ ਰੁਪਈਆ ਆ ਜਾਏਗਾ ਨਾ, ਅਸੀਂ ਉਹ ਵੀ ਤੁਹਾਨੂੰ ਦੇ ਦੇਵਾਂਗੇ। ਪੈਨਸ਼ਨ ਪੁਨਸ਼ਨ ਨਹੀਂ ਲਗਵਾਉਣੀ।
ਚੱਲ ਬਾਅਦ ਚੋਂ ਗੱਲਾਂ ਕਰ ਲਿਓ, ਬਾਅਦ ਚੋਂ ਗੱਲਾਂ ਕਰ ਲਿਓ ਜਿਹੜੀ ਗੱਲ ਕਰਨੀ ਆ।
ਕੀ ਹੋਇਆ ਭੈਣ ਜੀ?
ਦੁਪਹਿਰ ਦੀ ਵਾਰੀ ਮੇਰੀ ਸਬਜ਼ੀ ਦੀ, ਤੇ ਦੱਸੋ ਮੈਂ ਸਬਜ਼ੀ ਆ ਕੀ ਚੁੱਕ ਲਿਆਂਦਾ ਜੇ?
ਹਾਂਜੀ,
ਹਾਏ ਹਾਏ,
ਭਰਥਾ ਬੈਂਗਨ।
ਜਦੋਂ ਪਤਾ ਮੈਂ ਭੜਥਾ ਖਾਂਦੀ ਨਹੀਂ ਹੈਗੀ, ਫਿਰ ਜਾਣ ਬੁੱਝ ਕੇ ਲੈ ਕੇ ਆਂਦੇ ਨਾ ਭੜਥਾ।
ਤੁਸੀਂ ਤੁਹਾਡੇ ਵਾਸਤੇ ਦਾਲ ਬਣਾ ਦਿੰਨੀ ਆ।
ਨਹੀਂ, ਦਾਲ ਕਾਹਦੀ ਬਣਾ ਦੇਣੀ ਆ? ਵਾਰੀ ਮੇਰੀ ਬਣਾ ਭੈਣਾ, ਤੂੰ ਕੀ ਦੇਣਾ? ਨਾਲੇ ਮੇਰੀ ਗੱਲ ਸੁਣ, ਸਭ ਨਾਲ ਸਸਤਾ ਭੜਥਾ ਤੇ ਉਹ ਚੁੱਕ ਲਿਆਂਦਾ।
ਪੈ ਅੱਸੀ ਰੁਪਏ ਕਿੱਲੋ ਜੇ, ਅੱਸੀ ਰੁਪਏ ਕਿੱਲੋ ਆਏ ਆ।
ਨੀ ਮੰਜੂ, ਆ ਹੱਥ ਜੜਾ ਲਾ ਭੈਣਾ, ਤੂੰ ਮੇਰੀ ਜੀ ਨਾ ਬਣਿਆ ਕਰ, ਤੈਨੂੰ ਮੈਂ ਦੱਸਾਂ।
ਹਾਏ, ਤੁਸੀਂ ਮੇਰੇ ਅੱਗੇ ਹੱਥ ਹੀ ਜੋੜੇ। ਭੈਣ ਜੀ, ਅੱਸੀ ਰੁਪਏ ਕਿੱਲੋ ਹੈ, ਪੰਜਾਹ ਰੁਪਏ ਕਿੱਲੋ ਟਮਾਟਰ ਹੈ, ਪੰਜਾਹ ਹੀ ਪਿਆਜ਼ ਹੈ, ਭਰਥਾ ਸਸਤਾ ਬਣ ਜਾਣਾ ਵਾ।
ਨਹੀਂ, ਜਦੋਂ ਮੇ
ਚਲੋ ਤੁਸੀਂ ਨਹੀਂ ਨਾ ਖਾਣਾ, ਫਿਰ ਤੁਸੀਂ ਤੁਹਾਡਾ ਜੋ ਦਿਲ ਕਰਦਾ ਤੁਸੀਂ ਉਹ ਬਣਾ ਲਓ।
ਅੱਛਾ, ਮਤਲਬ ਮੈਂ ਜੋ ਦਿਲ ਕਰਦਾ ਮੈਂ ਬਣਾ ਲਾ।
ਹਾਂ, ਜੋ ਦਿਲ, ਸਭ ਕੁਛ ਰਸੋਈ ਵਿੱਚ ਹੈਗਾ।
ਕਿਉਂ ਕਿਉਂ ਮੈਂ ਕਾਹਦੇ ਵਾਸਤੇ?
ਰਾਤੀ ਕਿਰਨ ਰਾਤੀ ਕਿਰਨ ਗਈ ਸੀ ਗੋਲਡੀ ਦੇ ਨਾਲ, ਇੱਕ ਦੋ ਸਬਜ਼ੀ, ਜੋ ਤੁਹਾਡਾ ਦਿਲ ਕਰਦਾ ਤੁਸੀਂ ਉਹ ਬਣਾ ਲਓ।
ਨਹੀਂ, ਕਾਹਦੇ ਵਾਸਤੇ?
ਮਾਤਾ ਜੀ ਵਾਸਤੇ ਆਉਂ ਕਰੋ, ਤੁਹਾਨੂੰ ਇਹ ਸਸਤਾ ਲੱਗਦਾ ਨਾ, ਦੋ ਬੈਂਗਣਾਂ ਦਾ ਮਾਤਾ ਜੀ ਵਾਸਤੇ ਭਰਥਾ ਬਣਾ, ਤੁਹਾਡੀ ਡਿਊਟੀ।
ਅੱਛਾ, ਬੜੀ ਚਾਤਰ ਆ ਤੂੰ।
ਹਾਂ, ਕੀ ਚਲਾਕ ਹੈਗੀ ਦੱਸੋ ਮੈਨੂੰ, ਕੀ ਚਲਾਕ ਹੈ?
ਨਹੀਂ, ਤੂੰ ਬਹੁਤ ਚਲਾਕ ਬਣਦੀ। ਨਹੀਂ, ਚਲਾਕ ਹੀ ਆ ਕਿ ਤੂੰ, ਤੇਰੀ ਚਲਾਕੀ ਆ ਕਿ ਅਖੇ ਭੜਥਾ ਵੀ।
ਤੁਸੀਂ ਪਹਿਲਾਂ ਭਾਜੀ ਨੂੰ ਸਿਖਾਈ ਗਏ, ਹੁਣ ਮੈਂ ਦਵਾਈ ਵੀ ਲਿਆਤੀ, ਭਰਥਾ ਬਣਾ ਲਓ। ਤੁਹਾਡਾ ਜੋ- ਮੈਂ ਤੁਹਾਨੂੰ ਇਹੀ ਕਹਿਣ ਡਈ ਆ ਨਾ, ਤੁਹਾਡਾ ਜੋ ਦਿਲ ਕਰਦਾ ਤੁਸੀਂ ਬਣਾ ਲਓ।
ਮੰਜੂ, ਤੂੰ ਨਾ ਬਹੁਤੀ ਭੋਲੀ ਨਾ ਬਣਿਆ ਕਰ, ਤੈਨੂੰ ਮੈਂ ਦੱਸਾਂ।
ਫਿਰ ਤੁਸੀਂ ਇਸ ਤਰ੍ਹਾਂ ਕਰਿਆ ਕਰੋ, ਜੋ ਖਾਣਾ ਹੁੰਦਾ ਨਾ ਤੁਸੀਂ ਰਾਤੀ ਮੈਨੂੰ ਦੱਸ ਦਿਆ ਕਰੋ, ਸਵੇਰੇ ਉਹ ਬਣਾ ਲਾ ਕਰਾਂਗੇ।
ਹਾਂ, ਨਹੀਂ ਤੇ ਤੈਨੂੰ ਪਤਾ ਨਹੀਂ ਉਮਰ ਬੀਤ ਗਈ ਸਾਡੀ ਇਸ ਘਰ 'ਚ, ਤੈਨੂੰ ਨਹੀਂ ਪਤਾ ਕਿ ਕੀ ਖਾਣਾ ਹੈ?
ਨਾ, ਮੈਨੂੰ ਨਹੀਂ ਪਤਾ। ਨਾ ਮੈਨੂੰ ਨਾ ਨਾ ਮੈਨੂੰ ਨਹੀਂ ਪਤਾ। ਜੇ ਮੈਂ ਮੈਂ ਕਹਿੰਦੀ ਇਹ ਖਾਣਾ, ਤੁਸੀਂ ਕਹਿੰਦੇ ਉਹ ਨਹੀਂ ਖਾਣਾ। ਮੈਂ ਤੁਹਾਨੂੰ ਇੱਕ ਵਾਰੀ ਵੀ ਕਦੀ ਕਹਿੰਦੀ ਕਿ ਮੈਂ ਨਹੀਂ ਖਾਣਾ?
ਨਹੀਂ, ਮੇਰੀ ਐਵੇਂ ਜਦੋਂ ਖਾਣਾ ਹੁੰਦਾ ਤੂੰ ਤਾਂ ਸਵੇਰੇ ਉੱਠ ਕੇ ਨਾਲ ਹੀ ਮੈਨੂੰ ਕਹਿ ਦਿੰਦੀ ਆ ਕਿ ਅੱਜ ਮੇਰੀ ਅਖੇ ਨੂੰਹ ਕਿਰਨ ਕਹਿੰਦੀ ਆ ਅੱਜ ਪਨੀਰ ਖਾਣਾ ਹੈ।
ਤੁਸੀਂ ਜੋ ਬਣਾਉਂਦੇ ਮੈਂ ਉਹੀ ਖਾ ਲੈਂਦੀ ਆ। ਦੱਸੋ ਕੀ? ਤੇ ਤੁਹਾਡੀ ਨੂੰਹ ਨਹੀਂ ਉਹ? ਜੇ ਮੇਰੀ ਤੇਰੀ ਤੁਸੀਂ ਕਰ, ਤੁਹਾਡੀ ਨੂੰਹ ਨਹੀਂ ਉਹ?
ਨੂੰਹ ਮੇਰੀ ਆ, ਪਰ ਤੂੰ ਫਰਕ ਪਾਨੀ ਆ ਨਾ।
ਤੇ ਫੇਰ ਹੁਣ ਕੱਲ ਨੂੰ ਤੁਹਾਡੀ ਨੂੰਹ ਆਵੇਗੀ ਤੇ ਮੈਂ ਫਰਕ ਪਾਵਾਂਗੀ ਉਹਦੇ ਵਿੱਚ?
ਤੇ ਪਾਣਾ ਤੂੰ ਤਾਂ ਹੁਣੇ ਤੂੰ ਤਾਂ ਅੰਦਰ ਖਾਤੇ ਤੀਰ ਚਲਾਨੀ ਆ।
ਮੈਂ ਨਹੀਂ ਮੈਂ ਨਹੀਂ ਪਾਵਾਂਗੀ, ਮੈਂ ਨਹੀਂ ਪਾਵਾਂਗੀ, ਤੁਸੀਂ ਪਾਉਂਦੇ ਜੇ।
ਆਹੋ, ਇਸ ਤਰ੍ਹਾਂ ਹੀ ਆ ਮਾਤਾ, ਬੈਠੀ ਰਵੀਂ ਬਸ, ਤੂੰ ਉਹਦੀ ਗੱਲ ਕਰੀ, ਮੇਰੀ ਗੱਲ ਕਦੀ ਨਾ ਕਰੀ ਨਾ ਤੂੰ ਸ਼ੁਰੂ ਤੋਂ ਮੇਰੀ ਗੱਲ ਕੀਤੀ ਆ।
ਹਾਂ, ਇਸ ਤਰ੍ਹਾਂ ਮਾਤਾ ਤੇ ਦੋਨੇ ਦੀ ਕਰਦੀ ਹੈ, ਮਾਤਾ ਦੋਨਾਂ ਦੇ, ਮਾਤਾ ਦੇ ਫਸ ਜਾਂਦੀ ਵਿੱਚ,
ਮੈਂ ਤੇ ਦੋਵਾਂ ਦੀ ਕਰਦੀ ਗੱਲ, ਮੈਂ ਤਾਂ ਸਗੋਂ ਵਿਚਕਾਰ ਫਸ ਜਾਂਦੀ ਆ।
ਹਾਂ,
ਫਸ ਗਈ ਹੈ, ਉਹ ਕੀ ਕਰੇ?
ਤੇ
ਜੇ ਮੈਂ ਤੈਨੂੰ ਕਹਿੰਦੀ ਸਮਝਾਉਂਦੀ ਆ, ਤੂੰ ਨਹੀਂ ਹਟਦੀ, ਜੇ ਮੈਨੂੰ ਸਮਝਾਉਂਦੀ ਆ, ਇਹ ਨਹੀਂ ਹਟਦੀ।
ਤੂੰ ਵਿੱਚ ਘਰ ਕਿਉਂ ਫਸਦੀ? ਪਾਸੇ ਹੋ ਕੇ ਬਹਿ ਜਾ ਕਰ।
ਅੱਛਾ, ਮੈਂ ਅੱਗੇ ਪਾਸੇ ਬਹਿ ਕੇ ਤੁਸੀਂ ਤਾਂ ਵੀ ਨਹੀਂ ਜੀਣ ਦਿੰਦੀਆਂ ਮੈਨੂੰ।
ਤਾਂ ਵੀ ਨਹੀਂ ਜੀਣ ਦਿੰਦੇ ਬਸ।
ਉਹਨੇ ਕਿਉਂ ਵਿਚਾਰੀ ਨੇ ਬਹਿਣਾ ਪਾਸੇ ਹੋ ਗਿਆ?
ਹਾਂ
ਨੂੰਹ ਆਈਆਂ ਸੱਸ ਪਾਸੇ ਹੋ ਜਾਵੇ।
ਹਾਂ, ਪੰਦਰਾਂ ਦਿਨਾਂ ਦੀ ਦਵਾਈ ਲਿਆਤੀ ਆ। ਤੇ ਜਦੋਂ ਹੈ ਨਹੀਂ, ਜਦੋਂ ਸਾਡੀ ਵਾਰੀ ਹੁੰਦੀ ਆ ਔਰ ਤੋਂ ਬੜਾ ਕਹੇਂਗੀ ਖਲੋ ਕੇ ਆ ਦਵਾਈ ਦੋ ਤਿੰਨ ਮਹੀਨੇ ਦੀ ਲਿਆਇਓ।
ਤੇ ਫਿਰ ਕੀ ਹੋਇਆ? ਤੇ ਦੋ ਤਿੰਨ ਮਹੀਨੇ ਦੇ ਲਿਆਂਦੀ ਜੇ ਕਦੀ ਵੀ? ਕਦੀ ਵੀ ਲਿਆਏ ਜੇ?
ਹਾਂ, ਨਹੀਂ ਮੰਜੂ, ਬੱਸ ਕਰ ਜਾ।
ਜਦੋਂ ਭਾਜੀ ਨੇ ਪਿਛਲੇ ਵਾਰੀ ਤੁਹਾਨੂੰ ਕਿਹਾ, ਤੁਸੀਂ ਉਦੋਂ ਵੀ ਨਹੀਂ ਲਿਆਏ।
ਹਾਂ,
ਹੁਣ ਜੇ ਕਿਹਾ, ਹੁਣ ਤੁਸੀਂ, ਮੈਂ ਤੁਹਾਡੀ ਭਾ- ਭਾਜੀ ਨੂੰ ਕਿਹਾ, ਭਾਜੀ ਸੋ ਕਹੀ ਗਏ ਮੈਂ ਲਿਆ ਦੇਣੀ ਲਿਆ ਦੇਣੀ, ਤੁਸੀਂ ਸੁਣਦੇ ਹੀ ਨਹੀਂ ਹੈਗੇ।
ਨਹੀਂ ਭਾਜੀ ਤੇ ਤੁਸੀਂ ਵੈਸੇ ਜਾਦੂ ਕੀਤਾ ਦੋਵਾਂ ਜੀਆਂ ਨੇ, ਤੇ ਤਾਂ ਉਹ ਤਾਂ ਤੁਹਾਡੀ ਬੋਲੀ ਬੋਲਦਾ, ਮੇਰੀ ਬੋਲੀ ਤਾਂ ਬੋਲਦਾ ਹੀ ਨਹੀਂ।
ਅੱਛਾ, ਉਹ ਸਿਆਣਾ ਵਾ, ਤੁਹਾਡੇ ਵਕਰ ਨਹੀਂ ਹੈਗਾ।
ਹਾਂ, ਸਿਆਣਾ ਆ। ਨਹੀਂ, ਤੁਸੀਂ ਤਿੰਨੇ ਹੀ ਸਿਆਣੇ ਜੇ, ਮੈਂ ਹੀ ਪਾਗਲ ਆ।
ਹਾਂ, ਉਹ ਤੁਹਾਨੂੰ ਪਤਾ, ਮੈਂ ਨਹੀਂ ਕਹਿੰਦੀ ਤੁਸੀਂ ਪਾਗਲ ਹੋ, ਤੁਹਾਨੂੰ ਪਤਾ ਹੋਏਗਾ।
ਤੁਸੀਂ ਤਿੰਨੇ ਹੀ ਸਿਆਣੇ। ਆਹੋ ਆਹੋ, ਹੁਣ ਛੇਤੀ ਬੋਲ, ਖਾਣਾ ਕੀ ਬਣਾਵਾਂ ਮੈਂ?
ਹੁਣ ਤੁਸੀਂ ਜੋ ਤੁਹਾਡਾ ਦਿਲ ਕਰਦਾ ਬਣਾ ਲਓ। ਮਾਤੇ ਵਾਸਤੇ ਦੋ ਹੀ ਬਣਾਉਣਾ, ਤੇ ਸ਼ਾਮੀ ਗੋਲਡੀ ਆਏਗਾ ਮੇਰਾ, ਉਹ ਕਚਰੀਆਂ ਖਾਂਦਾ ਮੂੰਗੀ ਧੋਤੀ ਦਾਲ ਨਾਲ, ਦੋ ਰੱਖ ਦੇਵੀਂ।
ਜੇ ਤੁਹਾਨੂੰ ਸਸਤੇ ਲੱਗਦੇ ਆ ਨਾ ਤੂੰ ਦੋ ਰੱਖ ਦੇ, ਦੋ ਪਏ, ਇੱਕ ਫਿਰ ਬਚ ਜਾਣਾ ਵਾ, ਪੰਜ ਹੈਗੇ ਆ।
ਮੇਰੀ ਗੱਲ ਸੁਣ ਲਓ, ਆ ਮੇਰੇ ਕੋਲ ਨਹੀਂ ਜੇ ਛੇ ਛੇ ਸਬਜ਼ੀਆਂ ਬਣਦੀਆਂ, ਆਪ ਤੂੰ ਕੱਲੀ ਇੱਕ ਸਬਜ਼ੀ ਬਣਾ ਕੇ ਤੇ ਬਹਿ ਜਾਣੀ, ਨਾਲ ਦੇ ਦੇਣੀ ਅਚਾਰ, ਦਾਲ ਬਣਾਈ ਹੋਵੇ ਤੇ ਕੰਨੀ ਨਾਲ ਅਚਾਰ ਖਾ ਲਓ, ਗੰਢਾ ਖਾ ਲਓ।
ਕਿਉਂ?
ਤੇ ਮੈਨੂੰ ਤੂੰ
ਤੇ ਖਾਣਾ ਹੀ ਆ, ਤੁਸੀਂ ਆਪੇ ਤੇ ਕਹਿੰਦੇ ਮੈਂ ਇਹ ਨਹੀਂ ਖਾਣਾ, ਮੈਂ ਜੋ ਤੁਹਾਡਾ ਦਿਲ ਕਰਦਾ ਤੂੰ ਜੇ ਬਹੁਤੀ ਗੱਲ ਬ- ਪਈ ਰਹਿੰਦੇ ਬਣਾ ਲਾਂਗੇ,
ਆ ਪਏ ਸਬਜ਼ੀ ਤੇ ਬਣਾ ਲਾ ਆਪਣੀ ਵਾਰੀ ਤੇ, ਇਹ ਤੇਰੀ ਵਾਰੀ ਰਾਤ ਦੀ ਨਾ ਰਾਤ ਨੂੰ ਬਣਾਵੀਂ। ਤੇ ਹੁਣ ਮੈਂ ਮਸਰਾਂ ਦੀ ਦਾਲ ਲੱਗੀ ਬਣਾਉਣ।
ਜੋ ਮਰਜ਼ੀ ਤੁਹਾਡਾ ਦੇ, ਅਸੀਂ ਉਹ ਵੀ ਖਾ ਲਾਂ।
ਹਾਂ
ਖਾ ਲੋਗੇ
ਆ
ਮਾਤਾ ਨੂੰ,
ਮਾਤਾ ਜੀ?
ਖਾ ਕੋਈ ਨਹੀਂ ਖਾ
ਹੈਂ ਮਾਤਾ ਠੀਕ ਹੈ।
ਮਾਤਾ ਤੈਨੂੰ, ਮਾਤਾ ਤੈਨੂੰ ਵੀ ਮੇਰੇ ਵਾਰੀ ਚਸਕੇ ਲੱਭਦੇ ਹੀ
ਹਾਂ,
ਹੂੰ।
ਹੈ, ਤੈਨੂੰ ਮੇਰੇ ਵਾਰੀ ਚਸਕੇ ਲੱਭਦੇ ਆ।
ਆਏ ਹਾਏ, ਮੈਨੂੰ ਕਾਹਦੇ ਚਸਕੇ ਕਾਹਦੇ ਚਸਕੇ ਲੱਭਦੇ ਨੇ?
ਨਹੀਂ, ਰਾਤੀ ਜਦੋਂ ਉਹਦੀ ਵਾਰੀ ਸੀ, ਤੂੰ ਰਾਤੀ ਉਹਨੂੰ ਕੀ ਕਹਿਤਾ ਕਿ
ਹੁਣ ਉਹਨਾਂ
ਮੈਂ ਕੀ
ਮੰਜੂ
ਤੇ ਰਾਤੀ ਮੈਂ ਕੜੀ ਮਾਤਾ ਨੇ ਐਡੀ ਸੋਹਣੀ ਬਣਾ ਕੇ ਖਵਾ ਤੇ
ਹਾਂ
ਹਾਂ ਕੜੀ ਆਹੋ ਸੌਖਾ ਕੰਮ ਲੱਭਦੀ ਆ ਨਾ,
ਦਿੱਤੀ, ਕੜੀ ਐਵੇਂ ਬਣ ਜਾਂਦੀ ਹੈ? ਹੈਂ, ਸੌਖਾ ਵਾ?
ਲੈ ਸੋਖਾ
ਦੋ ਘੰਟੇ ਲੱਗਦੇ ਆ, ਦੋ ਘੰਟੇ।
ਲੱਗਦੇ ਆ। ਤੇ ਫੁਲਕੇ ਕਿੰਨੇ ਲਾਣੇ ਸੀ?
ਤੇ ਇਹ ਇੱਕ ਮਿੰਟ, ਹੁਣ ਕਹਿੰਦੇ ਮਸਰਾਂ ਦੀ ਦਾਲ ਬਣਾ ਲੈਣੀ ਹੈ, ਮਸਰਾਂ ਦੀ ਦਾਲ ਘੋਲਣੀ ਹੈ, ਇੱਕ ਸੀਟੀ ਵੱਜਣੀ ਹੈ ਤੇ ਮਸਰਾਂ ਦੀ ਦਾਲ ਬਣ ਜਾ।
ਆ
ਤੂੰ ਕੀ ਕਰਦੀ ਆ?
ਭੜਥੇ ਨੂੰ ਕਿੰਨਾ ਟਾਈਮ ਲੱਗਣਾ?
ਤੂੰ ਕੀ ਕਰਦੀ ਆ?
ਪਹਿਲਾਂ ਭੁੰਨਾਂਗੀ, ਫੇਰ ਕਰਾਂਗੀ, ਫੇਰ ਬਣਾਵਾਂਗੀ।
ਤੂੰ ਕੀ ਕਰਦੀ ਆ? ਵੇਸਣ ਘੋਲ ਕੇ ਦਹੀਂ ਦੇ ਵਿੱਚ ਉੱਤੇ ਧਰ ਦੇਣੀ, ਕੱਢਦੀ ਰਹਿੰਦੀ।
ਚੱਲ ਚੱਲ, ਬੱਸ ਕਰੋ, ਬੱਸ ਕਰੋ।
ਚੱਲ ਮਾਤਾ,
ਮੈਂ ਤੇ ਆਪ ਤੁਹਾਡੇ ਕੋਲ ਦੋਵਾਂ ਕੋਲ ਤੰਗ ਆ ਗਈ ਆ।
ਚੱਲ ਮਾਤਾ ਵੀਰਵਾਰ ਆ ਅੰਡਾ ਬੋਲਦੀ ਹੈ।
ਇੰਨਾ ਬੋਲਦੀ, ਇੰਨੀਆਂ ਬੋਲਦੀਆਂ ਪਈਆਂ ਜੇ ਦੱਸ।
ਮਾਤਾ ਮੇਰੀ ਗੱਲ ਸੁਣ, ਜਿਹਦੇ ਕੋ ਤੰਗ ਆਈ ਉਹਦਾ ਨਾਂ ਲਿਆ ਕਰ, ਇਹਦੇ ਕੋ ਤੰਗ ਆਈ ਆ ਤੈਨੂੰ ਮੈਂ
ਆ ਲੈ ਲੈ ਲਓ
ਆਹੋ,
ਦੱਸਾਂ। ਬੈਠੀ ਰਿਹਾ ਕਰ ਤੂੰ, ਸਕੀ ਉਹਦੀ, ਮੇਰੀ ਨਹੀਂ ਹੈਗੀ।
ਮੈਂ ਤੇਰੀ ਵੀ ਸਕੀ ਆ।
ਨਹੀਂ, ਮੇਰੀ ਨਹੀਂ ਹੈਗੀ।
ਮੈਂ ਤੈਨੂੰ ਪਹਿਲਾਂ ਲਿਆਂਦਾ ਨੂੰ ਮੈਂ ਮਗਰੋਂ ਲਿਆਂਦਾ ਵੈ।
ਮਾਤਾ ਜੀ।
ਹਾਂ,
ਵੇਖੋ, ਮੈਂ ਮਾੜੀ ਗੱਲ ਹੀ ਕੀਤੀ ਕੋਈ?
ਨਹੀਂ।
ਵੇਖੋ, ਤੁਸੀਂ ਭੜਥਾ ਕਿਹਾ, ਮੈਂ ਉਹ ਲੈਂਦਾ ਵਾ, ਭੈਣ ਜੀ ਕਹਿਣ ਲੱਗ ਪਏ ਸਸਤਾ ਲਿਆਂਦਾ, ਮਹਿੰਗਾ ਲਿਆਂਦਾ। ਵੇਖੋ, ਘਰ ਤੇ ਇੱਕੋ ਹੀ ਹੈ ਨਾ, ਉਧਰੋਂ ਚੀਜ਼ ਜਾਵੇ, ਇੱਧਰੋਂ ਚੀਜ਼ ਜਾਵੇ, ਘਰੋਂ ਤੇ ਇੱਕੋ ਹੀ ਹਿੱਲਣਾ।
ਆਏ
ਭਾਵੇਂ ਅਸੀਂ ਵੰਡੀਆਂ ਪਾ ਲਈਆਂ, ਕੁਛ ਪਾ ਲਿਆ, ਆਪਣਾ ਹੀ ਜੁੜੇਗਾ ਜੇ ਜੁੜੇਗਾ ਤੇ ਹੈਂ।
ਆ ਉਹ ਤੇ ਹੈਗਾ ਹੀ ਆ, ਪਰ ਹੁਣ ਇਹਨੂੰ ਕਿਹੜਾ ਸਮਝਾਵੇ? ਮੈਂ ਤੇ ਉਹਨੂੰ ਕਹਿੰਦੀ ਆ।
ਹੁਣ ਵੇਖੋ, ਮੈਂ ਕਹਿੰਦੇ ਮਸਰਾਂ ਦੀ ਮੈਂ ਦਾਲ ਬਣਾ ਲਈ, ਮੈਂ ਤੁਸੀਂ ਉਹ ਬਣਾ ਲਓ।
ਆਹ ਆਹ
ਤੁਸੀਂ ਟੈਨਸ਼ਨ ਨਾ ਲਵੋ, ਤੁਹਾਨੂੰ ਮੈਂ ਭੜਥਾ ਬਣਾ ਦਿੰਦੀ ਹਾਂ। ਜੇ ਸ਼ਾਮੀ ਕਹੋਗੇ ਸ਼ਾਮੀ ਬਣਾ ਦਾਂਗੀ, ਜੇ ਹੁਣ ਕਹੋਗੇ ਮੈਂ ਹੁਣ ਬਣਾ ਦਿੰਦੀ ਤਾਜ਼ਾ।
ਚੱਲ ਕੋਈ ਨੀ, ਜਿਸ ਵੇਲੇ ਤੈਨੂੰ ਟਾਈਮ ਲੱਗਾ ਨਾ ਉਸ ਵੇਲੇ ਬਣਾ ਲਈ।
ਨਹੀਂ, ਟਾਈਮ ਦੀ ਨਹੀਂ ਗੱਲ, ਤੁਸੀਂ ਜਿਸ ਵੇਲੇ ਖਾਣਾ ਹੋਏਗਾ ਨਾ ਮੈਨੂੰ ਦੱਸ ਦੇਣਾ।
ਹਾਂ,
ਗੋਲਡੀ ਕਿਰਨ ਵੀ ਮੇਰੀ ਆ ਜਾਣਾ ਵਾ ਸ਼ਾਮੀ ਚਾਰ ਵਜੇ, ਮਾਤਾ ਹੀ ਆ ਜਾਂਦੀ ਹੈ, ਉਹਨੇ ਸਾਰਾ ਘਰ ਸਾਂਭ ਲੈਣਾ।
ਅੱਛਾ,
ਫਿਰ ਭੈਣ ਜੀ ਨੇ ਕਹਿਣਾ ਘਿਓ ਜ਼ਿਆਦਾ ਪਾ ਤਾ ਈ, ਤੇਲ ਜ਼ਿਆਦਾ ਪਾ ਤਾ, ਹਰ ਇੱਕ ਚੀਜ਼ ਤੇ ਟੋਕਾ ਟਾਕੀ ਟੋਕਾ ਟਾਕੀ ਕਰਦੇ ਰਹਿੰਦੇ ਆ। ਤੇ ਜੇ ਤੇਲ ਜ਼ਿਆਦਾ ਪੀਂਦੀ ਥੋੜ੍ਹੀ ਆ ਉਹ ਸਬਜ਼ੀ, ਫਿਰ ਸਵਾਦ ਵੀ ਲਾਉਂਦੇ ਆ।
ਹਾਂ ਹਾਂ, ਚੱਲ ਚੱਲ ਕੋਈ ਨੀ, ਚੱਲ ਠੀਕ ਹੈ, ਠੀਕ।
ਇਹ ਕੋਈ ਗੱਲ ਥੋੜ੍ਹੀ ਆ, ਇਸ ਤਰ੍ਹਾਂ ਨਹੀਂ ਚਾਹੀਦਾ ਕਰਨਾ।
ਹਾਂ,
ਦੱਸ, ਨੂੰਹ ਧੀ ਆ, ਨੂੰਹ ਧੀ ਨੂੰ ਮੈਂ ਕੀ ਕਵਾਂ?
ਚੱਲ ਕੋਈ ਨਹੀਂ, ਕੋਈ।
ਫਿਰ ਉਹਦੀ ਸ਼ਕਲ ਦੇਖ ਕੇ ਨਾ ਉੱਠਣਾ ਪੈਂਦਾ ਹੀ। ਸਵੇਰੇ ਸਵੇਰੇ ਝਾਈ ਜੀ ਦੇ ਨਾਲ ਬਹਿਸਣ ਲੱਗੀ ਹੋਈ ਸੀ।
ਉਹ ਬੱਸ ਕਰੋ, ਬਾਹਰ ਉਹ ਵਿਚਾਰਾ ਬਿੱਲ ਕੱਟਣ ਆਇਆ ਵਾ, ਤੁਹਾਡੀਆਂ ਆਵਾਜ਼ਾਂ ਉਹ ਮੋੜ ਤੱਕ ਜਾਣ ਡਈਆਂ ਵਾ।
ਕੌਣ? ਬਿੱਲ ਆ ਬਿੱਲ ਆ ਗਿਆ, ਘੱਟ ਆਇਆ ਵਾ ਨਾ?
ਅਠਾਰਾਂ ਹਜ਼ਾਰ ਰੁਪਈਆ।
ਹੈ ਗੋਲਡੀ, ਸਾਡੀ ਵਾਰੀ ਉਹ ਐਤਕੀ ਬਿੱਲ ਤਾਰਨ ਦੀ।
ਹਾਂਜੀ, ਤੇ ਫਿਰ ਕੀ ਆ, ਤਾਰ ਦਿੰਨੇ ਆ।
ਕਿਉਂ ਤਾਰਦੇ ਨੇ? ਅਠਾਰਾਂ ਹਜ਼ਾਰ ਰੁਪਇਆ ਬਿੱਲ, ਅਠਾਰਾਂ ਹਜ਼ਾਰ।
ਉਦੋਂ ਵੀ ਕਿਹਾ ਕਰੋ ਜਦੋਂ ਵੱਡੀ ਮੰਮੀ ਨੇ ਤਾਰਨਾ ਹੁੰਦਾ ਤੇ ਬਾਈ ਬਾਈ ਹਜ਼ਾਰ ਆਉਂਦਾ, ਹੁਣ ਤੁਸੀਂ ਅਠਾਰਾਂ ਹਜ਼ਾਰ ਤੇ ਚੀਕਾਂ ਮਾਰਨ ਡਏ ਜੇ।
ਤੇ ਮੈਂ ਤੇ ਤੈਨੂੰ ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ, ਜਦੋਂ ਜਾਣੀ ਕਿ ਇਸ ਤਰ੍ਹਾਂ ਮੇਰੇ ਕਮਰੇ 'ਚ ਸੌਂ ਜਾ ਘਰ ਆ ਕੇ, ਤੈਨੂੰ ਵੀ ਆਖਰ ਆਈ ਹੋਈ। ਸੱਤ ਵਜੇ ਤੋਂ ਏਸੀ ਲਾ ਲੈਣਾ ਵਾ ਤੇ ਸਵੇਰੇ ਸੱਤ ਵਜੇ ਬੰਦ ਹੁੰਦਾ ਹੀ।
ਉਹ ਗਰਮੀ ਹੈਗੀ ਹੈ, ਗਰਮੀ 'ਚ ਮੈਂ ਸੌਣਾ ਨਹੀਂ ਆ।
ਉਹ ਸੱਚੀ ਚੀਕਦੀ ਹੈ। ਸੋਨਾ ਤੇ ਹੈ, ਅਸੀਂ ਨਹੀਂ ਸੌਂਦੇ? ਅਸੀਂ ਪੱਖੇ ਏਸੀ ਤੋਂ ਬਗੈਰ ਸੌਂਦੇ ਥੱਲੇ, ਕਿੰਨਾ ਠੰਡਾ ਹੈਗਾ ਵਾ ਕਮਰੇ। ਹੁਣ ਤੇ ਫਰਕ ਪੈ ਗਿਆ ਹੈ ਕਿੰਨਾ।
ਤੁਸੀਂ ਆਪਣਾ ਬੰਦ ਕਰ ਦਿਆ ਕਰੋ, ਠੀਕ ਹੈ?
ਤੇ ਮੈਂ ਚਲਾਉਂਦੀ ਹੀ ਨਹੀਂ।
ਆ ਬਸ ਠੀਕ ਹੈ। ਤੇ ਜਦ ਤਾਈ ਵਾਰੀ ਕਿਸ ਤਰ੍ਹਾਂ ਚੱਲਦਾ?
ਤੂੰ ਤਾਈ ਦੇ ਗੁਣ ਗਾਇਆ ਕਰ, ਮਾਂ ਨੂੰ ਨਾ ਸਮਝੀ ਕੁਛ ਵੀ।
ਵੱਡੀ ਮੰਮੀ ਯਾਰੀ ਤੇ ਤੁਸੀਂ ਦਿਨੇ ਵੀ ਨਹੀਂ ਬੰਦ ਕਰਦੇ ਜਦੋਂ ਵੱ
ਤਾਈ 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 ਕਰਦਾ ਰਹਿਣਾ ਮੈਂ ਤੂੰ। ਮੇਰੀ ਗੱਲ ਪੁੱਤਰ, ਜਦੋਂ ਤਾਈ ਦੀ ਵਾਰੀ ਹੁੰਦੀ ਹੈ ਨਾ, ਤੇ ਉਦੋਂ ਤੂੰ ਜਿੰਨਾ ਮਰਜ਼ੀ ਜਾਣੀ ਕਿ ਏਸੀ ਚਲਾਇਆ ਕਰ।
ਹੂੰ
ਤੇ ਜਦੋਂ ਸਾਡੀ ਵਾਰੀ, ਭਾਵੇਂ ਤਾਈ ਦੇ ਕਮਰੇ ਸੌ ਜਾ, ਭਾਵੇਂ ਸਾਡੇ ਕਮਰੇ ਸੌ ਜਾ, ਤੇ ਫੇਰ ਕੀ ਹੈ?
ਅੱਛਾ। ਹੂੰ ਵਾਹ ਬੱਲੇ, ਠੀਕ ਹੈ।
ਕਿਉਂ? ਤੇ ਤਾਈ ਤੈਨੂੰ ਇੰਨਾ ਪਿਆਰ ਕਰਦੀ, ਫੇਰ ਕੀ ਹੈ? ਬਚਾਣਾ ਹੀ ਹੈ, ਛੁਤਾਈ ਨਾ।
ਜਦੋਂ ਵੱਡੀ ਮੰਮੀ ਨੇ ਪੈਸੇ ਦੇਣੇ ਹੁੰਦੇ ਨਾ, ਤੇ ਉਦੋਂ ਤੁਸੀਂ ਆਪਣਾ ਏਸੀ ਦਿਨੇ ਵੀ ਨਹੀਂ ਬੰਦ ਕਰਦੇ।
ਹੂੰ ਕਿਉਂ ਨਹੀਂ ਬੰਦ ਕਰਦੀ?
ਕਿੱਥੇ ਕਰਦੇ ਜੇ?
ਚੱਲ ਨਹੀਂ ਨਾ ਕਰਦੀ ਤਾਂ ਤੂੰ ਬਹੁਤਾ ਸਿਆਣਾ ਨਾ ਬਣ, ਤੁਹਾਡੇ ਵਾਸਤੇ ਹੀ ਸੋਚਦੀ ਆ।
ਚਲੋ ਮੈਂ ਜਾਵਾਂ ਹੁਣ।
ਨਹੀਂ ਜਾਣਾ ਨਹੀਂ। ਇਸ ਵੱਲ ਮੈਨੂੰ ਇੱਕ ਗੱਲ, ਤੂੰ ਕੱਲ ਕੱਪੜੇ ਲੈ ਕੇ ਆਇਆ ਰਾਤੀ, ਤੇ ਉਹ ਉਹਨੂੰ ਤਾਂ ਹੱਥ ਤੇ
ਦੱਸੋ। ਹਾਂ, ਤੇ ਵੱਡੀ ਮੰਮੀ ਉੱਥੇ ਬੈਠੇ ਸੀਗੇ, ਮੈਨੂੰ ਕਹਿੰਦੇ ਕੀ ਲਿਆਂਦਾ ਈ?
ਉਹ ਸੜਦੀ, ਉਹ ਸੜਦੀ ਉਹ ਤੇਰੇ ਤੋਂ। ਮਾਂ ਨੂੰ ਤਾਂ ਤੂੰ ਦਿਖਾਏ ਨਹੀਂ, ਤਾਈ ਨੂੰ ਤੂੰ ਬੱਲਾਂ ਦਿਖਾਤੇ।
ਓਏ ਉਹਨਾਂ ਸੜਦੇ ਕਿੱਥੇ, ਉਹ ਖੁਸ਼ ਬੜੇ ਹੋਏ ਆ, ਉਹ ਆਂਦੇ ਰੰਗ ਬੜੇ ਸੋਹਣੇ ਲਿਆਂਦੇ ਸ਼ਰਟਾਂ ਦੇ।
ਆਹੋ, ਸਵੇਰ ਦਾ ਭਰਥੇ ਦਾ ਸਿਆਪਾ ਪਾਇਆ ਸੀ, ਤੇਰੀ ਵੋਟੀ ਪਿੱਛੇ ਕਿੰਨਾ ਕੁਛ ਕਹਿੰਦੀ ਐ, ਤੇ ਤੈਨੂੰ ਆਪਣੀ ਆ ਲੇਲ ਲੱਗੀ ਪਈ ਉਹ।
ਪਤਾ ਨਹੀਂ ਮੈਨੂੰ ਤੇ ਆਂਦੇ ਪੁੱਤ ਇੱਕ ਅੱਧੀ ਹੋਰ ਲੈ ਆਉਂਦਾ, ਪੈਸੇ ਭਾਵੇਂ ਮੇਰੇ ਕੋਲ ਲੈ ਲੈਂਦਾ।
ਫਿਰ ਤਾਈ ਨੂੰ ਵੀ ਸੂਟ ਲੈ ਦੇ ਦੋ ਚਾਰ, ਤੇ ਮਾਂ ਦਾ ਨਾ ਸੋਚੀ ਕੁਛ ਵੀ।
ਚਲੋ ਲਿਆ ਦੋ, ਠੀਕ ਹੈ।
ਆਹੋ, ਕਦੀ ਵੀ ਨਾ ਕਰੀ।
ਤੁਹਾਡੇ ਹੀ ਤੇ ਬਸ ਨਾ ਤੁਸੀਂ ਇਹ ਲੜਾਈਆਂ ਹੀ ਕਰਦੇ ਰਿਹਾ ਕਰੋ, ਲੜਾਈਆਂ ਹੀ ਕਰਦੇ ਰਿਹਾ ਕਰੋ।
ਤੁਹਾਡੇ ਵੀ ਕੀ ਬਸ ਕੀ ਲੜਾਈਆਂ ਕਰਦੇ? ਤੈਨੂੰ ਜ਼ਿਆਦਾ ਸਮਝ ਹੈਗੀ ਉਹ?
ਸਮਝ ਮੈਂ ਚੱਲਿਆ।
ਸਵਾਹ ਤੈਨੂੰ ਸਮਝ ਹੈਗੀ ਉਹ। ਤਾਈ ਦੇ ਗੁਣ ਗਾਈ ਦਾ ਪਤਾ ਨਹੀਂ ਕੀ ਧੂੜਾ ਧੂੜ ਦਿੱਤਾ ਈ ਇਹਦੇ ਉੱਤੇ। ਤਾਈ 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 ਕਰਦਾ ਤਾਂ ਮਾਂ ਨੂੰ ਪੁੱਛਿਆ ਹੀ ਨਾ। ਕਰਾਂ ਮੈਂ ਕੰਮ ਆਪਣਾ, ਅੱਗ ਲੱਗੇ ਬਿੱਲ ਨੂੰ ਤਾਰਨ ਨਾ ਤਾਰਨ, ਮੈਨੂੰ ਕੀ ਲੈਣਾ ਦੇਣਾ। ਹੁਣ ਤਾਂ ਉਹਨੂੰ ਵੀ ਸ਼ਾਂਤੀ ਹੋ ਜਾਏਗੀ। ਕਰਾਂ ਕੰਮ, ਰੱਖਾਂ ਮੈਂ ਇੱਥੇ।
ਉਹ ਗੋਲਡੀ, ਆ ਕਾਹਦਾ ਰੌਲਾ ਪੈਣ ਡਿਆ?
ਹਾਂਜੀ ਬੜੇ ਪਾਪਾ।
ਤੇਰੀ ਮੰਮੀ ਬੜਾ ਉੱਚੀ ਉੱਚੀ ਬੋਲਣ ਡਿਆ ਸੀ।
ਬਿੱਲ ਆ ਗਿਆ ਅਠਾਰਾਂ ਹਜ਼ਾਰ ਰੁਪਈਆ।
ਅੱਛਾ,
ਆਂਦੇ ਥੱਲੇ ਕਮਰੇ 'ਚ ਸੋਇਆ ਕਰ ਸਾਡੇ ਨਾਲ।
ਉਹ ਫਿਰ ਕੀ ਹੋਇਆ? ਤੂੰ ਜਿੱਥੇ ਤੇਰਾ ਜੀ ਕਰਦਾ ਏ ਉੱਥੇ ਸੌਂ।
ਉਹ ਮੈਂ ਕਿਤੇ ਇਹਨਾਂ ਦੇ ਆਖੇ ਸੌਣ ਲੱਗਾ ਵਾਂ?
ਬ- ਬਿਲਕੁਲ ਬਿਲਕੁਲ। ਇਹ ਤੈਨੂੰ ਕਿੰਨੇ ਕਿਹਾ ਵੀ ਥੱਲੇ ਸੌਂਇਆ ਕਰ?
ਮੰਮੀ।
ਕਿਉਂ?
ਬਿੱਲ ਸਾ- ਘੱਟ ਦੇਣਾ ਪਊਗਾ ਸਾਡੇ ਵਾਰੀ, ਜਦੋਂ ਬਿੱਲ ਆਉਂਦਾ ਥੱਲੇ ਸੌਂ ਜਿਆ ਕਰ, ਤਾਈ ਵਾਰੀ ਉੱਪਰ ਕਮਰੇ ਸੌਂ ਜਿਆ ਕਰ।
ਉਹ ਨਹੀਂ ਨਹੀਂ, ਇਹੋ ਜਿਹਾ ਕੋਈ ਫਰਕ ਨਹੀਂ ਆ, ਕੋਈ ਨਹੀਂ ਆ, ਕੋਈ ਪਰਵਾਹ ਨਾ ਕਰ।
ਉਹ ਮੈਨੂੰ ਨਹੀਂ ਕੋਈ ਟੈਨਸ਼ਨ ਆ। ਉਹ ਵੱਡੇ ਪਾਪਾ, ਆਪਾਂ ਚੱਲੀਏ, ਚੱਲੀਏ ਆਪਾਂ।
ਇਹ ਜਨਾਨੀਆਂ ਦਾ ਇੰਝ ਹੀ ਲੱਗਿਆ ਰਹਿੰਦਾ ਹੁੰਦਾ ਆਪਸ ਵਿੱਚ, ਪਰਵਾਹ ਨਹੀਂ ਕਰਨੀ।
ਆਹ।